ਦੀਪ, ਮੇਰੀ ਸੁਣ ਗੱਲ, ਹਜੇ ਵੀ ਕੋਈ ਗੱਲ ਹੈਗੀ ਹੈ ਨਾ ਤੇ ਮੈਨੂੰ ਦੱਸ ਦੇ।
ਹਾਂਜੀ। ਨਹੀਂ ਨਹੀਂ ਵੀਰ ਜੀ, ਹੋਰ।
ਜੇਠ ਆਪਣੇ ਨੂੰ ਨਾ ਰੋਟੀ ਪਾਣੀ ਦੇ ਵਿੱਚ ਦਵਾਈ ਪਾ ਪਾ ਦਿੰਦੀ ਰਹੀ ਆ ਵੀ ਇਹਦਾ ਦਿਮਾਗ ਖਰਾਬ ਹੋ ਜੇ। ਤੁਸੀਂ ਆਪ ਹੀ ਪੁੱਛ ਲਓ, ਤੁਹਾਡੇ ਸਾਹਮਣੇ ਬੈਠੀ ਆ, ਜੇ ਕੋਈ ਝੂਠ ਹੋਇਆ ਗੱਲ 'ਚ ਤੇ।
ਦੀਪ।
ਜੇ ਹੋਰ ਕਿਸੇ ਦੀ ਸਬਜ਼ੀ 'ਚ ਦਵਾਈ ਪਾ ਦੂਗੀ ਤੇ ਫੇਰ ਕੌਣ ਜ਼ਿੰਮੇਵਾਰ ਆ?
ਭੈਣ ਜੀ, ਇਹ ਤੁਹਾਡੇ ਹੱਥ ਜੋੜਨੇ ਆ, ਸਾਡੇ ਕਹਿਣ ਤੇ ਨਾ ਇੱਕ ਵਾਰੀ ਰੱਖ ਲਓ ਤੁਸੀਂ, ਅੱਗੇ ਤੋਂ ਕੋਈ ਇਦਾਂ ਦੀ ਗੱਲ ਨਹੀਂ ਹੁੰਦੀ।
ਵੀਰ ਜੀ, ਤੁਸੀਂ ਹੱਥ ਨਾ ਆਹ ਕੰਮ ਛੱਡੋ, ਉਧਰ ਵੇਖੋ ਬਾਹਰ ਕੌਣ ਆਇਆ ਵਾ।
ਹਾਂ, ਹਾਏ ਹਾਏ, ਕੌਣ ਆ ਗਿਆ ਵਾ?
ਆਉਣਾ ਕਿੰਨੇ ਆ, ਉਸ ਗਾਤ ਜਿਹੜੀ ਗਈ ਸੀ ਨਾ ਆਪਣੇ, ਉਹ ਤੇਰਾ ਸਾਲਾ ਆਇਆ ਈ ਓ ਨਾਲ ਉਹਦੇ।
ਅੱਛਾ,
ਉਹ ਇਹ
ਆਹੋ, ਇੱਕ ਮੁੰਡਾ ਵਾ ਨਾਲ, ਤੋਂ ਛੱਡਣ ਆਈ ਦੀਪ ਨੂੰ। ਹੁਣ ਮਰਜ਼ੀ ਵੇਖ ਲਾ ਵੀ ਉਹਦਾ ਜਵਾਬ ਕੀ ਦੇਣਾ ਵਾ।
ਨਾ ਕਿਸੇ ਨੇ ਫੋਨ ਕੀਤਾ ਨਾ ਕੁਛ, ਏਦਾਂ ਹੀ ਆ ਕੇ ਚੁੱਪ ਕੀਤੇ।
ਤਾਤੀ ਨੂੰ ਇੱਕ ਪਾਸੇ ਦੰਦੇ ਹੁੰਦੇ ਆ, ਦੁਨੀਆ ਨੂੰ ਦੋਹੀਂ ਪਾਸੇ ਆ।
ਉਹ ਤੇ ਗੱਲ ਹੈ ਵਾ, ਪਰ ਕੀ ਕਰਾਂ ਮੈਂ ਵੀ, ਸਮਝ ਜੀ ਨਹੀਂ ਆਉਣ ਦੀ ਗਾੜੀ ਫੇਰ ਕੋ।
ਚੱਲ ਕੋਈ ਗੱਲ ਨਹੀਂ।
ਦੀਪ, ਮੇਰੀ ਸੁਣ ਗੱਲ, ਹਜੇ ਵੀ ਕੋਈ ਗੱਲ ਹੈਗੀ ਹੈ ਨਾ ਤੇ ਮੈਨੂੰ ਦੱਸ ਦੇ।
ਹਾਂਜੀ। ਨਹੀਂ ਨਹੀਂ ਵੀਰ ਜੀ, ਹੋਰ ਕੋਈ ਗੱਲ ਨਹੀਂ ਹੈਗੀ।
ਪੱਕਾ ਦਾਦਾ ਦੀ ਗੱਲ ਆ ਨਾ?
ਹਾਂਜੀ ਹਾਂਜੀ, ਉਹੀ ਗੱਲ ਹੈਗੀ।
ਚਲੋ ਆ ਜਾਓ ਫਿਰ ਅੰਦਰ ਚਲੀਏ ਲਵਲੀ।
ਆਹੋ, ਗੱਲ ਕਰ ਲੈਣੀ ਉਹਨਾਂ ਨਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਆ ਜਾਓ, ਬੈਠੋ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹੋਰ ਸੁਣਾਓ, ਠੀਕ ਠਾਕ ਜੀ? ਬਸ ਵਧੀਆ, ਸਭ ਠੀਕ ਠਾਕ ਆ, ਵਧੀਆ।
ਹੋਰ ਸੁਣਾਓ ਭਾਜੀ, ਠੀਕ ਠਾਕ?
ਭਾਜੀ ਕਿੱਥੇ ਗਏ?
ਇੱਥੇ ਹੀ ਆ, ਮੈਂ ਮਾਰਦਾ ਆਵਾਜ਼, ਬੈਠੋ ਤੁਸੀਂ।
ਬੁਲਾਇਆ ਮਾੜਾ ਜਿਹਾ।
ਭੈਣ ਜੀ, ਹਾਂ ਕੰਮ ਛੱਡੋ, ਉਧਰ ਵੇਖੋ ਬਾਹਰ ਕੌਣ ਆਇਆ ਵਾ।
ਹਾਂਜੀ, ਹਾਂ, ਹਾਏ ਹਾਏ, ਕੌਣ ਆ ਗਿਆ ਵਾ?
ਆਉਣਾ ਕਿੰਨੇ ਆ, ਉਸ ਗਾਤ ਜਿਹੜੀ ਗਈ ਸੀ ਨਾ ਆਪਣੇ ਭਰਾ ਨੂੰ ਨਾਲ ਲੈ ਕੇ ਆਈ ਆ, ਨਾਲ ਪਤਾ ਨਹੀਂ ਹੋਰ ਕੌਣ ਆ ਮੁੰਡਾ।
ਅੱਛਾ, ਨਹੀਂ ਆ ਗਈ ਆ ਨਾਲ?
ਆ ਗਈ ਆ ਨਾਲ।
ਹੈ ਇਹਨੂੰ ਸ਼ਰਮ ਦਾ ਘਾਟਾ, ਇਹਨੂੰ ਮਾਸਾ ਸ਼ਰਮ ਨਹੀਂ ਇੱਥੇ ਆਉਣ ਲੱਗੀ ਨੂੰ। ਪਹਿਲਾਂ ਆਪਣੇ ਭਰਾ ਨੂੰ ਇਕੱਲੇ ਨੂੰ ਘੱਲਦੀ, ਆਪਣੀ ਭਰਜਾਈ ਨੂੰ ਘੱਲਦੀ, ਇਹ ਕੀ ਲੈਣ ਆਈ ਆਪਣਾ ਨਾਲ?
ਇਹੋ ਜਿਹਿਆਂ ਨੂੰ ਕਾਹਦੀ ਸ਼ਰਮ ਹੁੰਦੀ ਆ, ਤੁਹਾਨੂੰ ਪਤਾ ਹੀ ਆ।
ਵੇਖ ਲਓ ਹੈਂ, ਕਿੰਨਾ ਕੁਛ ਕਰਕੇ ਗਈ ਆ ਤੇ ਕਿਹੜਾ ਨੱਕ ਲੈ ਕੇ ਆ ਗਈ ਫੇਰ। ਇਹਨੂੰ ਹੈਗੀ ਕੋਈ ਮਾੜੀ ਮੋਟੀ ਸ਼ਰਮ ਵੀ ਤੂੰ ਉਹਨਾਂ ਨੂੰ ਘੱਲ, ਪਹਿਲਾਂ ਪਹਿਲਾਂ ਗੱਲ ਤੇ ਨਿਬੜ ਲੈਣ ਦੇ, ਫਿਰ ਤੂੰ ਆਵੀਂ।
ਹੁਣ ਤੁਸੀਂ ਦੱਸੋ ਕਿੱਦਾਂ ਕਰਨਾ, ਮੰਮੀ ਵੀ ਘਰ ਹੈ ਨਹੀਂ ਆ।
ਮੰਮੀ ਨੂੰ ਟਾਈਮ ਲੱਗ ਜਾਣਾ ਵਾ।
ਲੱਗ ਤੇ ਜਾਣਾ ਵਾ, ਆਣ ਕੇ ਸਾਨੂੰ ਝਿੜਕਣਾ ਵਾ, ਇਹਨੂੰ ਕਾਹਨੂੰ ਰੱਖ ਲਿਆ ਵਾ।
ਚੱਲ ਕੋਈ ਨਹੀਂ, ਗੱਲਬਾਤ ਕਰਨੇ ਰੱਖਣਾ ਕਿਉਂ ਆ? ਪਹਿਲਾਂ ਗੱਲ ਦੱਸਣਗੇ ਨਾ ਵੀ ਕੀ ਕਹਿੰਦੀ ਆ।
ਹੁਣ ਗੱਲ ਕਰਿਓ ਉੱਥੇ ਜੋ ਇਹਨੇ ਕਰਤੂਤਾਂ ਕੀਤੀਆਂ ਵਾ।
ਕੋਈ ਨਹੀਂ, ਗੱਲ ਤੇ ਹੁਣ ਕਰਨੀ ਆ, ਪਰ ਇਹ ਆ ਵੀ ਨਾਲ ਹੁਣ ਬਗਾਨੇ ਬੰਦੇ ਨੂੰ ਵੀ ਲੈ ਕੇ ਆਏ ਆ। ਹੈਂ, ਹੈ ਕੋਈ ਇਹਨਾਂ ਨੂੰ ਸ਼ਰਮ ਦਾ ਘਾਟਾ ਭੈਣ ਭਰਾਵਾਂ ਨੂੰ?
ਚੱਲ ਕੋਈ ਗੱਲ ਨਹੀਂ, ਉਹਨਾਂ ਨੂੰ ਵੀ ਪਤਾ ਲੱਗ ਜੂ ਇਹਦੀ ਕਰਤੂਤਾਂ ਦਾ ਵੀ ਇਹ ਸਹੁਰੇ ਕੀ ਕਰਦੀ ਫਿਰਦੀ ਆ।
ਆਹੋ, ਨਾਲੇ ਪੁੱਛਨੇ ਆ ਨਾ ਵੀ ਕੀ ਕਹਿੰਦੀ ਸੀ ਜਾ ਕੇ ਭਲਾ, ਆਪਣੀ ਸੱਚਾਈ ਦੱਸੀ ਆ ਕਿ ਜਾਂ ਇਧਰੋਂ ਝੂਠ ਬੋਲਦੀ ਰਹੀ ਆ?
ਆਹੋ। ਆ ਜਾਓ, ਮੈਂ ਪਾਣੀ ਦੇਵਾਂ ਤੇ ਆਓ ਚੱਲੀਏ ਨਾਲੇ।
ਤੇ ਉਹਨੂੰ ਮੀਣੇ ਨੂੰ ਦੱਸਿਆ ਕਿ ਨਹੀਂ?
ਉਹਦੇ ਵੱਲ ਜਾਨੀ ਆ।
ਆਹੋ, ਉਹਨੂੰ ਵੀ ਦੱਸ ਵੀ ਆਈ ਹੈ ਮਹਾਰਾਣੀ, ਕਰ ਲਾ ਆਣ ਕੇ ਗੱਲ ਹੁਣ ਮੂੰਹ ਤੇ, ਤੇਰਾ ਤਾਂ ਘਰ ਉੱਜੜ ਗਿਆ ਸੀਗਾ।
ਆ ਜਾਓ, ਕੋਈ ਨਹੀਂ, ਉਹਨੂੰ ਵੀ ਦਿੰਨੀ ਆ ਮੈਂ ਆਵਾਜ਼।
ਚੱਲ ਕੋਈ ਨਹੀਂ, ਆਉਣੀ ਆ ਮੈਂ।
ਆਣ ਕੇ ਤੇ ਸੱਜ ਕੇ ਤੇ ਬਹਿ ਗਈ ਆ। ਹੈ ਸ਼ਰਮ ਦਾ ਘਾਟਾ ਕੋਈ? ਇੰਨਾ ਕੁਛ ਤੂੰ ਕਰਕੇ ਗਈ ਆ, ਤੇਰੀ ਹਿੰਮਤ ਕਿੱਦਾਂ ਪਈ ਫਿਰ ਇੱਥੇ ਆਉਣ ਦੀ? ਮੈਂ ਕਹਿੰਦੀ ਲੋਕਾਂ ਨੂੰ ਸ਼ਰਮ ਹੀ ਹੈ ਨੀ ਗੀ ਮਾਸਾ ਵੀ ਕਿਤੇ। ਹੈਂ, ਮੂੰਹ ਚੁੱਕਿਆ ਤੇ ਨਾਲ ਹਿਣਕਦੀ ਆ ਗਈ ਭਰਾ ਦੇ। ਚੱਲ ਵੇਹਨੇ ਆ ਨਾ ਭਲਾ ਹੁਣ ਕੀ ਆਂਦੀ ਆ, ਗੱਲ ਤੇ ਕਰਨੀ ਪੈਣੀ ਆ।
ਵੇ ਲਖਬੀਰ, ਆ ਫੋਨ ਛੱਡ, ਆਉਣਾ ਮੈਂ ਕੀ ਆ, ਉਹ ਤੇਰਾ ਸਾਲਾ ਆਇਆ ਈ ਓ ਨਾਲ ਉਹਦੇ, ਆਹੋ ਇੱਕ ਮੁੰਡਾ ਵਾ ਨਾਲ, ਤੋਂ ਛੱਡਣ ਆਈ ਦੀਪ ਨੂੰ।
ਆ ਜਾਓ ਭਾਬੀ। ਹਾਂਜੀ ਬਹਿ ਜਾਓ। ਉਹ ਆਏ ਆ?
ਹੁਣ ਮਰਜ਼ੀ ਵੇਖ ਲਾ ਵੀ ਉਹਦਾ ਜਵਾਬ ਕੀ ਦੇਣਾ ਵਾ।
ਨਾ ਕਿਸੇ ਨੇ ਫੋਨ ਕੀਤਾ ਨਾ ਕੁਛ, ਏਦਾਂ ਹੀ ਆ ਕੇ ਚੁੱਪ ਕੀਤੇ।
ਮੈਨੂੰ ਤੇ ਤੇਰੇ ਭਾਜੀ ਨੇ ਦੱਸਿਆ ਹੁਣ, ਡਰਾਇੰਗ ਰੂਮ ਚ ਭਾਲਤਾ ਸੀ ਉਹਨਾਂ ਨੂੰ। ਪਰ ਹੁਣ ਨਾ ਸਾਰੀਆਂ ਕਰਤੂਤਾਂ ਇਹਦੀਆਂ ਦੱਸਦੀ, ਦੱਸੂਗੀ ਤੇ ਮੈਂ ਵੀ।
ਤੁਸੀਂ ਇੱਦਾਂ ਕਰੋ, ਤੁਸੀਂ ਜਾਓ ਤੇ ਨਾਲ ਭੈਣ ਨੂੰ ਲਓ ਜੀਵਨ ਨੂੰ, ਤੁਸੀਂ ਜਾਓ ਗੱਲ- ਗੱਲਬਾਤ ਕਰੋ।
ਹੁਣ ਮੰਮੀ ਵੀ ਨੀ ਘਰ ਹੈਗੇ, ਜੇ ਮੰਮੀ ਘਰ ਹੁੰਦੇ ਤਾਂ ਗੱਲ ਹੋਰ ਹੀ।
ਚਲੋ ਹੁਣ ਆਏ ਹੈ, ਗੱਲਬਾਤ ਤੇ ਕਰਨੀ ਪੈਣੀ ਆ।
ਹੁਣ ਮੈਂ ਗੱਲ ਕਾਹਦੀ ਕਰਾਂ, ਮੈਨੂੰ ਤੇ ਇਹ ਤੇ ਯਕੀਨ ਨਹੀਂ ਰਿਹਾ ਭੋਰਾ ਵੀ।
ਕੋਈ ਗੱਲ ਨਹੀਂ, ਤੁਹਾਡੇ ਨਾਲ ਹੀ ਆ, ਵੇਖ ਲੈਣੇ ਕਹਿੰਦੇ ਕੀ ਆ।
ਕਹਿਣਾ ਉਹਨਾਂ ਨੇ ਕੀ ਆ, ਬੈਗ ਫੜ ਕੇ ਆਈ ਆ, ਰਹਿਣੀ ਆਈ ਆ।
ਚਲੋ ਹੁਣ ਕਰਨਾ ਕੀ ਆ, ਵੇਖ ਤੇ ਲਈਏ ਕਹਿੰਦੇ ਕੀ ਆ।
ਚੱਲ ਠੀਕ ਆ, ਜਾ ਫਿਰ।
ਤੁਸੀਂ ਪਹਿਲਾਂ ਕਰ ਲਓ ਗੱਲਬਾਤ, ਮੈਂ ਬਾਅਦ ਚ ਆਉਣਾ ਫਿਰ।
ਕੋਈ ਨੀ ਮੈਂ ਕਰਦੀ ਆਂ।
ਨਾ ਫੋਨ ਕੀਤਾ ਨਾ ਕੁਛ, ਚੁੱਪ ਕਰਕੇ ਹੀ ਆ ਗਏ। ਪੰਦਰਾਂ ਵੀਹ ਦਿਨ ਤਾਂ ਹੋ ਗਏ ਇਹਨਾਂ ਨੂੰ ਫੋਨ ਕੀਤੇ ਨੂੰ ਅੱਗੇ, ਨਾ ਕੋਈ ਜਵਾਬ ਦਿੱਤਾ ਇਹਨਾਂ ਕੁਛ, ਇੱਕਦਮ ਹੀ ਆ ਗਏ ਆ। ਚਲੋ ਵੇਖਦੇ ਭਲਾ ਕੀ ਕਹਿੰਦੇ ਆ।
ਹਵੇਲੀ ਕਰਨ ਗਈ ਹਾਂ?
ਵੇਲੀ ਮੈਂ ਕੀ ਕਰਨਾ ਵਾ, ਉਹ ਮੱਝ ਨੇ ਨਾ ਖਲਾ ਲਿਆ ਸੀਗਾ ਰੱਸਾ, ਤੇ ਮੈਂ ਕਿਹਾ ਚੱਲ ਬੰਨ ਆਉਣੀ ਆ, ਤੁਹਾਨੂੰ ਕੀ ਆਵਾਜ਼ਾਂ ਦੇਣੀਆਂ ਵਾ।
ਅੱਛਾ।
ਕਿਉਂ ਚਾਹ ਚੂਹ ਪੀਣੀ ਆ?
ਉਹ ਚਾਹ ਕੀ ਪੀਣੀ ਆ, ਉਹ ਦੀਪ ਤੇ ਉਹਦੇ ਭਰਾ ਆਏ ਆ।
ਹਾਂ। ਭਰਾ ਆਏ ਆ? ਕੌਣ ਕੌਣ ਵਾ ਨਾਲ ਹੋਰ?
ਇੱਕ ਤਾਂ ਉਹਦਾ ਭਰਾ ਵਾ ਤੇ ਇੱਕ ਮੁੰਡਾ ਨਾਲ ਹੋਰ ਆ, ਮੈਨੂੰ ਨਹੀਂ ਪਤਾ ਵੀ ਉਹ ਕੌਣ ਆ।
ਅੱਛਾ, ਤੇ ਨਾਲ ਆਪ ਆਈ ਆ?
ਤੇ ਨਾਲ ਆਪ ਆਈ ਆ।
ਤੇ ਹੁਣ ਕੀ ਕਹਿਣਾ ਉਹਨੂੰ?
ਕਹਿਣਾ ਇਹਨੂੰ ਇਹੋ ਹੀ ਉਹਨੂੰ ਦੱਸ ਦਿੰਦੇ ਆ ਵੀ ਆ ਇਹਨੇ ਕੰਮ ਕੀਤਾ ਹੀ ਉਹ, ਤੇ ਜੇ ਤਾਂ ਵੇਖ ਲਓ ਤੁਸੀਂ ਵਸਾਉਣ ਵਾਲਾ ਕੰਮ ਇਹਦਾ ਹੈਗਾ ਵਸਾਉਣ ਵਾਲਾ ਤਾਂ ਦੱਸੋ ਸਾਨੂੰ।
ਤੇ ਤੁਹਾਡੀ ਗੱਲ ਠੀਕ ਵਾ, ਹੁਣ ਮੰਮੀ ਵੀ ਨੀ ਘਰ ਹੈਗੇ ਤੇ ਅਸੀਂ ਜਵਾਬ ਕੀ ਦੇਣਾ ਵਾ? ਤੁਸੀਂ ਏਦਾਂ ਕਰੋ, ਭੋਗ ਵਾਲੇ ਘਰੋਂ ਜਾ ਕੇ ਨਾ ਤਾਂ ਮੰਮੀ ਨੂੰ ਲੈ ਆਓ ਚੜਾ ਕੇ, ਮੁੜ ਕੇ ਸਾਡੇ ਦੁਆਲੇ ਮਾਤਾ ਨੇ ਹੋਣਾ ਵਾ, ਨਾਲੇ ਹੀ ਨੀ ਇਹਨੂੰ ਰੱਖਣਾ ਹੈਗਾ। ਹੁਣ ਨੀ ਇਹ ਤੇ ਯਕੀਨ ਰਿਹਾ, ਪਾ ਪੂ ਕੇ ਕੁਛ ਦੇ ਦੂਗੀ ਫੇਰ ਕੀ ਕਰਨਾ ਵਾ? ਆਹ ਜੋੜੇ ਹੱਥ ਉਹਦੇ ਭਰਾ ਗੜੀ ਹੱਥ ਜੋੜ ਦਿਓ ਵੀ ਜਿੰਨੀ ਪੈਰੀ ਇਹਨੂੰ ਲੈ ਕੇ ਆਇਆ ਨਾ, ਓਨੀ ਪੈਰੀ ਵਾਪਸ ਲੈ ਜਾ।
ਫੇਰ ਵੇਖ ਲਾ ਆਉਣ ਲੱਗਿਆ ਕਿਤੇ ਫੋਨ ਨਹੀਂ ਕੀਤਾ, ਕੋਈ ਗੱਲ ਨਹੀਂ ਬਾਤ ਨਹੀਂ, ਏਦਾਂ ਹੀ ਆਣ ਕੇ ਤੇ ਮੈਂ ਜਦੋਂ ਗੇਟ ਖੋਲਿਆ ਮੈਂ ਤੇ ਹੈਰਾਨ ਰਹਿ ਗਿਆ ਵੀ ਇਹ ਕਿੱਧਰ ਆ ਗਏ ਆ।
ਨਹੀਂ ਹੁਣ ਦੱਸਿਓ ਨਾ ਸਾਰਾ ਕੁਝ ਵੀ ਮੇਰੇ ਨਾਲ ਆਹ ਕੁਝ ਇਹਨੇ ਕੀਤਾ ਵਾ, ਨਾਲੇ ਉਹਨਾਂ ਦੀਆਂ ਅੱਖਾਂ ਖੁੱਲ ਜਾਣਗੀਆਂ, ਉਹਨਾਂ ਨੂੰ ਪਤਾ ਲੱਗ ਜਾਊਗਾ। ਮੈਂ ਨੀ ਹੱਦ ਹੋ ਗਈ ਦੁਨੀਆ ਵਾਲੀ, ਕਿਤੇ ਉਦੋਂ ਦਾ ਆਣ ਕੇ ਪਹਿਲਾਂ ਕੱਲਾ ਗੱਲ ਤੇ ਪੁੱਛ ਕੇ ਜਾ ਵੀ ਗੱਲ ਹੋਈ ਕੀ ਆ। ਉਹਨੂੰ ਨਾਲ ਚੁੱਕਿਆ ਤੇ ਨਾਲ ਲੈ ਆਇਆ। ਚੱਲ ਚੰਗਾ ਹੋ ਗਿਆ ਬਗਾਨਾ ਬੰਦਾ ਨਾਲ ਆਇਆ ਵਾ ਨਾ, ਉਹਨੂੰ ਵੀ ਪਤਾ ਲੱਗ ਜੂ ਵੀ ਇਹਦੀ ਭੈਣ ਕਰਦੀ ਕੀ ਫਿਰਦੀ ਆ। ਪਹਿਲੀ ਗਲਤੀ ਤੇ ਇਹਨੇ ਉਦੋਂ ਕੀਤੀ ਜਦੋਂ ਆਪਣੀ ਮਰਜ਼ੀ ਨਾਲ ਵਿਆਹ ਕਰਵਾ ਲਿਆ, ਤੇ ਦੂਜੀ ਹੁਣ ਕੀਤੀ ਵੀ ਸਾਰੇ ਟੱਬਰ ਦੀਆਂ ਅੱਖਾਂ ਮੀਟਦਾ ਤਾਂ ਸਭ ਕੁਝ ਮੇਰੇ ਜੋਗਾ ਹੀ ਹੋਵੇ।
ਉਹ ਤਾਂ ਹੁਣ ਦੱਸਾਂਗੇ ਨਾ ਵੀ ਇਹਨੇ ਆਹ ਕੰਮ ਕੀਤਾ ਵਾ।
ਉਹਨੂੰ ਤੇ ਜਾ ਕੇ ਇਹਨੇ ਕਹਿਤਾ ਮੇਰੇ ਕੋਲ ਦਾਜ ਮੰਗਦੇ ਆ, ਪਤਾ ਤਾਂ ਹੋਣ ਲੱਗਣਾ ਵੀ ਇੱਥੇ ਕੰਮ ਕੀ ਕੀਤਾ ਕਰਕੇ ਗਈ ਆ।
ਨਹੀਂ ਉਹਨੂੰ ਦੱਸਾਂਗੇ ਨਾ ਵੀ ਸਾਡੇ ਨਾ ਸਭ ਕੁਝ ਘਰ ਹੈਗਾ ਵਾ, ਕੋਈ ਚੀਜ਼ ਦੀ ਲੋੜ ਨੀ ਗੀ। ਤੁਸੀਂ ਕਹਿਣ ਦੇ ਦਾਜ ਮੰਗਦੇ ਆ, ਦਾਜ ਮੰਗਦੇ ਆ। ਕਰਤੂਤਾਂ ਆਪਣੀ ਕੁੜੀ ਦੀਆਂ ਨੀ ਚੰਗੀਆਂ ਤਾਂ ਕਸੂਰ ਸਹੁਰੇ ਘਰ ਦਾ ਕੱਢਣਾ ਵੀ ਉਹ ਨੀ ਚੰਗੇ ਹੈਗੇ।
ਉਹ ਚੱਲ ਹੁਣ ਆਪੇ ਲੱਗ ਹੀ ਜਾਣਾ ਪਤਾ ਕਰਤੂਤ ਦਾ ਵੀ ਆਹ ਕਰਕੇ ਗਈ ਸੀ ਇੱਥੋਂ।
ਚਲੋ ਆਓ ਹਾਂ, ਉਹ ਵੀ ਅੰਦਰ ਬੈਠਾ ਵਾ, ਉਹਨੂੰ ਵੀ ਮਾਰਦੀ ਆਵਾਜ਼ ਤੇ ਦੂਜੀ ਨੂੰ ਵੀ ਪੁੱਛਦੀ ਆ, ਅੰਦਰ ਹੀ ਬੈਠਾ ਵਾ।
ਮੈਨੂੰ ਤਾਂ ਲੱਗਦਾ ਵਾ ਲਖਬੀਰ ਨੂੰ ਪਤਾ ਹੋਣਾ ਵਾ। ਕਿ ਤੈਨੂੰ ਤਾਂ ਨਹੀਂ ਫੋਨ ਆਇਆ? ਜੇ ਫੋਨ ਆਇਆ ਤਾਂ ਦੱਸਦਾ ਤੇ ਸਹੀ ਵੀ ਆਉਣ ਲੱਗੇ ਉਹ।
ਕੋਈ ਨੀ ਕਰ ਲੈਨੀ ਆ ਗੱਲ, ਚਲੋ ਤੁਸੀਂ ਜਾਓ ਜਾ ਕੇ ਮਾਤਾ ਨੂੰ ਲੈ ਕੇ ਆਓ।
ਆਹ ਤਾਂ ਮੈਂ ਲੈ ਕੇ ਆਉਣਾ।
ਹਾਏ ਹਾਏ, ਚੁੱਪ ਚਪੀਤੇ ਆ ਗਏ ਆ। ਬੰਦਾ ਫੋਨ ਕਰਕੇ ਤੇ ਆਉਂਦਾ ਨਾ। ਕੋਈ ਗੱਲ ਨੀ, ਮੈਂ ਤਾਂ ਖੁੰਬ ਚੰਗੀ ਠੱਪੂੰਗੀ ਵੀ ਤੁਸੀਂ ਤਾਂ ਚੋਰਾਂ ਵਾਂਗੂ ਆਏ ਜੇ, ਵੀ ਉਹ ਹੋਰ ਕੋਈ ਰਿਸ਼ਤੇਦਾਰ ਨੂੰ ਸੱਦ ਨਾ ਲੈਣ। ਤੇ ਹੁਣ ਜਿਹੜੀ ਗੱਲ ਵਾ ਉਹ ਤਾਂ ਕਰਕੇ ਹੀ ਰਹਿਣੀ ਆ, ਜੋ ਮਰਜ਼ੀ ਹੋ ਜੇ। ਇਹਨੂੰ ਮਾਸਾ ਸ਼ਰਮ ਨਾ ਆਈ ਹੁਣ ਆਉਂਦੀ ਨੂੰ। ਉਦਣ ਕਿਹੜੇ ਤਰੀਕੇ ਨਾਲ ਇਹਨੂੰ ਘਰੋਂ ਕੱਢਿਆ ਸੀ, ਗੁੰਮ ਹੋ ਕੇ ਆਣ ਕੇ ਬਹਿ ਗਈ ਆ ਹੁਣ ਅੰਦਰ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਘਰ ਠੀਕ ਠਾਕ ਸਭ?
ਹਾਂਜੀ, ਸਾਰੇ ਵਧੀਆ, ਠੀਕ ਠਾਕ ਜੀ।
ਸੰਦੀਪ ਨੂੰ ਲਿਆਉਣਾ ਸੀ ਨਾਲ।
ਉਹ ਆਪਾਂ ਆ ਗਏ ਫਿਰ ਇਕੱਲੇ ਹੀ।
ਅੱਛਾ ਅੱਛਾ, ਠੀਕ ਆ।
ਹਾਂਜੀ, ਤੇ ਕੀ ਗੱਲਬਾਤ ਹੋਈ?
ਗੱਲਬਾਤ ਕੀ ਹੋਣੀ ਆ ਤਾਂ।
ਤੁਹਾਨੂੰ ਦੱਸਿਆ ਨੀ ਤੁਹਾਡੀ ਭੈਣ ਨੇ?
ਭੈਣ ਨੇ ਤੁਹਾਨੂੰ ਦੱਸਿਆ ਹੀ ਆ, ਭਾਈ ਨਾਲ ਮੇਰੀ ਗੱਲ ਹੋਈ ਸੀ। ਇਹ ਤੇ ਇਹੋ ਹੀ ਕਹਿੰਦੇ ਆ ਵੀ ਦਾਜ ਨੂੰ ਤੰਗ ਕਰਦੇ ਆ ਕੁੜੀ ਨੂੰ।
ਲਓ ਆ ਸੁਣ ਲਓ ਨਵੀਆਂ ਤਾਜ਼ੀਆਂ ਹੈ। ਚੰਗਾ ਸੋਹਣਾ ਸੱਚ ਬੋਲਿਆ ਜਾ ਕੇ, ਹੁਣ ਬੋਲਦੀ ਕਿਉਂ ਨਹੀਂ? ਮੂੰਹ 'ਚ ਘੁੰਗਣੀਆਂ ਪਾਈਆਂ ਵਾ, ਬੋਲ ਹੁਣ।
ਚਲੋ ਤੁਸੀਂ ਵੀ ਦੱਸ ਦਿਓ ਹਾਂ ਕੀ ਗੱਲਬਾਤ ਹੋਈ।
ਵੀਰ ਜੀ, ਦਾਜ ਵਾਲੀ ਕੋਈ ਗੱਲ ਨੀ ਗੀ ਹੋਈ।
ਹਾਂਜੀ।
ਤੁਹਾਨੂੰ ਪਤਾ ਹੀ ਆ, ਮਹਾਰਾਜ ਦਾ ਦਿੱਤਾ ਸਾਡੇ ਘਰ ਸਭ ਕੁਝ ਹੈਗਾ ਵਾ।
ਹਾਂਜੀ।
ਹੁਣ ਮੈਂ ਕੀ ਦੱਸਾਂ, ਮੈਨੂੰ ਤਾਂ ਆਪ ਸ਼ਰਮ ਆਉਣ ਡਈ ਆ ਵੀ ਇਹ ਗੱਲ ਤੁਹਾਨੂੰ ਕਿੱਦਾਂ ਦੱਸਾਂ ਆਪਣੇ ਮੂੰਹੋਂ ਮੈਂ। ਜੇਠ ਆਪਣੇ ਨੂੰ ਨਾ ਰੋਟੀ ਪਾਣੀ ਦੇ ਵਿੱਚ ਦਵਾਈ ਪਾ ਪਾ ਦਿੰਦੀ ਰਹੀ ਆ ਵੀ ਇਹਦਾ ਦਿਮਾਗ ਖਰਾਬ ਹੋ ਜੇ। ਤੁਸੀਂ ਆਪ ਹੀ ਪੁੱਛ ਲਓ, ਤੁਹਾਡੇ ਸਾਹਮਣੇ ਬੈਠੀ ਆ, ਜੇ ਕੋਈ ਝੂਠ ਹੋਇਆ ਇਸ ਗੱਲ 'ਚ ਤੇ।
ਦੀਪ, ਦੱਸ ਹੁਣ, ਇਹ ਗੱਲ ਸੱਚ ਵਾ?
ਹਾਂਜੀ ਵੀਰ ਜੀ, ਇਹ ਗੱਲ ਸੱਚ ਆ, ਏਦਾਂ ਹੀ ਮੈਂ ਕਰਦੀ ਰਹੀ ਹਾਂ।
ਫਿਰ ਵੀਰ ਜੀ ਇਹਨੇ ਕੀ ਕੀਤਾ, ਜੇ ਰਿਪੋਰਟਾਂ ਆਈਆਂ ਨਾ, ਬਾਹਰੋਂ ਬਾਹਰ ਹੀ ਇਹਨੇ ਸਾੜਤੀਆਂ, ਸਾਡੇ ਤੱਕ ਪਹੁੰਚਣ ਨਹੀਂ ਦਿੱਤੀਆਂ। ਉਹਦੇ ਭੈਣ ਜੀ ਦਾ ਭਲਾ ਹੋਵੇ ਵੀ ਆਈ ਸੀ ਤੇ ਇਹਨੇ ਵੇਖ ਲਿਆ ਦਵਾਈ ਪਾਉਂਦੀ ਨੂੰ ਉੱਤੇ ਹੀ। ਹੁਣ ਤੁਸੀਂ ਦੱਸ ਦਿਓ ਵੀ ਇਹਦੇ ਵਿੱਚ ਅਸੀਂ ਗਲਤ ਵਾਂ ਕਿ ਇਹ ਗਲਤ ਵਾ?
ਦਲਜੀਤ, ਗਲਤੀ ਤੇ ਫਿਰ ਕੁੜੀ ਦੀ ਹੈ।
ਸਾਨੂੰ ਕੋ ਕਹਿੰਦੀ ਰਹੀ ਹੈ ਲਵਲੀ, ਇੱਥੇ ਆਈ ਕੋ ਨਿਕਲਿਆ ਵਾ।
ਭੈਣ ਜੀ ਉੱਥੇ ਜਾ ਕੇ ਕਹਿੰਦੀ ਵੀ ਦਾਜ ਮੰਗਦੇ ਆ, ਅਸੀਂ ਤੇ ਤਾਂ ਆਏ ਆ ਛੱਡਣ ਨੂੰ ਵੀ ਚੱਲ ਪੁੱਛ ਲੈਨੇ ਜਾ ਕੇ।
ਆ ਸੁਣ ਲਓ ਭੈਣ ਜੀ, ਝੂਠ ਇਹਦਾ।
ਉਹੋ ਤੇ ਗੱਲ ਆ, ਇੰਨਾ ਝੂਠ ਇੰਨਾ ਝੂਠ, ਮੈਨੂੰ ਤੇ ਸਮਝ ਨਹੀਂ ਆਉਂਦੀ ਪਤਾ ਨਹੀਂ ਕਾਹਦੀ ਬਣੀ ਆ ਇਹ।
ਦੀਪ, ਇਹ ਗੱਲ ਤੇਰੇ ਵਾਸਤੇ ਗਲਤ ਵਾ ਜੋ ਤੂੰ ਕੀਤਾ ਵਾ। ਹੁਣ ਤੂੰ ਕੋ ਦੱਸਿਆ ਵਾ, ਇੱਥੇ ਕੋ ਨਿਕਲਿਆ ਆ ਕੇ।
ਵੀਰ ਜੀ, ਇੱਕ ਵਾਰ ਗਲਤੀ ਹੋ ਗਈ ਹੈ, ਇੱਕ ਵਾਰ ਇਹਨਾਂ ਨੂੰ ਮਾਫੀ ਦੇ ਦਿਓ, ਦੁਬਾਰਾ ਉਹ ਗਲਤੀ ਨਹੀਂ ਕਰਨੀ।
ਇੰਨੇ ਨਹੀਂ ਸੁਧਰਨਾ, ਭਾਵੇਂ ਜਿੰਨੀਆਂ ਮਰਜ਼ੀ ਮਾਫੀਆਂ ਮੰਗ ਲੇ। ਮੁੱਕਦੀ ਗੱਲ ਇਹ ਆ, ਚੁੱਪ ਕਰਕੇ ਤੈਨੂੰ ਨਾਲ ਹੀ ਲੈ ਜਾਓ, ਆਪਾਂ ਨਹੀਂ ਰੱਖਣਾ ਇਹਨੂੰ।
ਉਹ ਨਹੀਂ ਭੈਣ ਜੀ, ਹੁਣੇ ਛੱਡਣ ਆਏ ਆ, ਏਦਾਂ ਨਾ ਕਰੋ ਤੁਸੀਂ, ਤੇ ਗਲਤੀ ਮੰਨਣ ਦੀ ਆ ਨਾ, ਉਹਨੂੰ ਮਾਫ ਕਰ ਦਿਓ।
ਛੱਡਣ ਤੇ ਤੁਸੀਂ ਆਏ ਜੇ, ਜੇ ਸਾਡੇ ਕਿਸੇ ਜੀ ਦਾ ਨੁਕਸਾਨ ਹੋ ਗਿਆ ਫਿਰ ਜ਼ਿੰਮੇਵਾਰ ਕੌਣ ਆ? ਅਸੀਂ ਇਹ ਤੇ ਕਿੱਦਾਂ ਯਕੀਨ ਕਰ ਲਾਂਗੇ ਵੀ ਇਹ ਸੁਧਰ ਗਈ ਆ?
ਚਲੋ ਇੱਥੇ ਨਹੀਂ ਯਕੀਨ ਕਰਨਾ, ਸਾਡੇ ਤੇ ਯਕੀਨ ਤੇ ਕਰੋ।
ਜਿੰਨੇ ਅੱਗੇ ਝੂਠ ਬੋਲਤਾ ਮੇਰੇ ਕੋਲ ਦਾਜ ਮੰਗਦੇ ਆ, ਤੇ ਕੱਲ ਨੂੰ ਹੋਰ ਕੁਝ ਕਹਿ ਦੂਗੀ, ਇਹ ਤਾਂ ਵਿਚਾਰੇ ਬੱਜੇ ਮਰ ਜਾਣਗੇ।
ਉਹ ਚਲੋ ਭੈਣ ਜੀ, ਇੱਕ ਵਾਰੀ ਤੇ ਰੱਖੋ ਹਾਂ ਤੁਸੀਂ ਇਹਨੂੰ, ਤੇ ਗਾਂਹ ਦੀ ਫਿਰ ਵੇਖੀ ਜਾਊਗੀ।
ਵੀਰ ਜੀ ਵੇਖੋ, ਅਸੀਂ ਕਿਸੇ ਗੱਲ 'ਚ ਨਹੀਂ, ਜੇ ਤਾਂ ਲਖਬੀਰ ਮੰਨਦਾ ਤੇ ਛੱਡ ਜਿਓ, ਤੇ ਨਹੀਂ ਮੰਨਦਾ ਤਾਂ ਤੁਸੀਂ ਨਾ ਲੈ ਜਿਓ।
ਮਾਰੋ ਹਾਂ ਆਵਾਜ਼ ਉਹਨਾਂ ਨੂੰ।
ਕੋਈ ਗੱਲ ਨਹੀਂ, ਆ ਜਾਂਦਾ ਵਾ। ਲਖਬੀਰ ਆਈ, ਸੁਣੀ ਗੱਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਜੀ?
ਹੋਰ ਸੁਣਾਓ, ਠੀਕ ਠਾਕ?
ਲਖਬੀਰ, ਦੀਪ ਨੂੰ ਛੱਡਣ ਆਏ ਆ, ਤੂੰ ਆਪੇ ਵੇਖ ਲਾ ਵੀ ਕਿੱਦਾਂ ਕਰਨੀ ਆ।
ਨਹੀਂ, ਛੱਡਣ ਤੇ ਆ ਗਏ ਆ, ਗੱਲ ਕਲੀਅਰ ਹੋਈ ਇਹਨਾਂ ਨਾਲ ਕਿ ਨਹੀਂ ਅਜੇ?
ਮੈਂ ਤਾਂ ਦੱਸਤਾ ਵਾ ਜੋ ਵੀ ਸੱਚਾਈ ਹੈਗੀ ਸੀ।
ਭਾਜੀ, ਵੈਸੇ ਗਲਤੀ ਵੀ ਤੁਹਾਡੀ ਆ। ਤੁਹਾਨੂੰ ਜਦੋਂ ਮੈਂ ਫੋਨ ਕੀਤਾ ਸੀ ਵੀ ਤੁਸੀਂ ਇੱਕ ਵਾਰੀ ਪੁੱਛਿਓ, ਜੇ ਤੁਹਾਨੂੰ ਦੱਸੂਗੀ ਤੇ ਠੀਕ ਆ, ਜੇ ਤੁਹਾਨੂੰ ਨਹੀਂ ਸਹੀ ਦੱਸੂਗੀ ਤੇ ਮੈਨੂੰ ਦੁਬਾਰਾ ਤੁਸੀਂ ਫੋਨ ਹੀ ਨਹੀਂ ਕੀਤਾ ਉਸ ਤੋਂ ਬਾਅਦ।
ਉਹ ਭਾਜੀ, ਸਾਨੂੰ ਤੇ ਇਹੋ ਗੱਲ ਸੀ ਵੀ ਦਾਜ ਵਾਲੀ ਗੱਲ ਹੋਣੀ ਆ, ਬਹਿ ਕੇ ਹੀ ਗੱਲ ਕਰਾਂਗੇ।
ਮੈਂ ਤੁਹਾਡੇ ਨਾਲ ਉਹੀ ਗੱਲ ਕੀਤੀ ਸੀ ਵੀ ਜੇ ਇੱਕ ਵਾਰੀ ਮੈਨੂੰ ਦੱਸ ਦੇ ਸਹੀ ਤੁਸੀਂ ਦੁਬਾਰਾ ਫਿਰ ਫੋਨ ਕਰਕੇ।
ਉਹ ਚਲੋ ਭਾਜੀ, ਅਸੀਂ ਗਲਤੀ ਮੰਨਦੇ ਹਾਂ ਤੁਹਾਡੇ ਕੋਲ, ਹੁਣ ਸਾਨੂੰ ਤੇ ਪਤਾ ਲੱਗ ਗਿਆ ਵਾ ਵੀ ਸਾਡੀ ਕੁੜੀ ਦੀ ਗਲਤੀ ਆ।
ਗਲਤੀ ਇੱਕ ਹੋਵੇ ਤੇ ਫਿਰ ਵੀ ਅਸੀਂ ਮਾਫ ਕਰ ਦਈਏ, ਕਿਹੜੀ ਕਿਹੜੀ ਗਲਤੀ ਦੀ ਮਾਫੀ ਦਈਏ ਆਪਾਂ ਹੁਣ?
ਲਖਬੀਰ, ਉਹ ਕੁੜੀ ਨੂੰ ਛੱਡਣ ਆਏ ਆ।
ਇਹ ਤੇ ਤੁਸੀਂ ਹੁਣ ਇੱਥੇ ਬੈਠੇ ਹੋ, ਵੱਡੇ ਬੈਠੇ ਆ, ਸਲਾਹ ਕਰ ਲੈਣ ਕਿ ਉਹਨੂੰ ਰੱਖਣਾ ਵਾ ਕਿ ਨਹੀਂ ਰੱਖਣਾ।
ਆਪਾਂ ਕਾਹਦੀ ਸਲਾਹ ਕਰਨੀ ਆ? ਕਿਉਂ ਭਾਬੀ, ਤੂੰ ਦੱਸ।
ਨਹੀਂ ਨਹੀਂ ਭੈਣ ਜੀ, ਮੇਰੀ ਕੋਈ ਸਲਾਹ ਨਹੀਂ ਗੀ ਹੈਗੀ। ਹੁਣ ਸਾਨੂੰ ਨਹੀਂ ਜੇ ਇੱਥੇ ਰਿਹਾ ਯਕੀਨ, ਨਾ ਤੇ ਰਸੋਈ ਵਿੱਚ ਵੜਨ ਜੋਗੇ ਆ ਤੇ ਨਾ ਕੱਲੀ ਨੂੰ ਘਰ ਛੱਡ ਕੇ ਅਸੀਂ ਕਿਤੇ ਜਾਣ ਜੋਗੇ ਆ।
ਉਹ ਚਲੋ ਇੱਕ ਵਾਰੀ ਤੇ ਰੱਖੋ, ਘਰਾਂ 'ਚ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਵਾਂ। ਕੁੜੀ ਨੂੰ ਅਸੀਂ ਸਮਝਾ ਦਿੰਨੇ ਆਂ।
ਭੈਣ ਜੀ,
ਤੇ ਜੇ ਮੁੜ ਕੇ ਇਹਨੇ ਕੋਈ ਵਾਰਦਾਤ ਕਰਤੀ ਤੇ ਫਿਰ ਕੌਣ ਜ਼ਿੰਮੇਵਾਰ ਆ?
ਉਹ ਭੈਣ ਜੀ, ਅਸੀਂ ਗਰੰਟੀ ਚੁੱਕਣੀ ਆ, ਜੇ ਕੋਈ ਗੱਲ ਹੋਊਗੀ ਨਾ ਅਸੀਂ ਜ਼ਿੰਮੇਵਾਰ ਹੋਵਾਂਗੇ।
ਵੀਰ ਜੀ, ਉਹ ਤਾਂ ਤੁਹਾਡੀ ਗੱਲ ਠੀਕ ਵਾ, ਹੁਣ ਤੇ ਮੰਮੀ ਵੀ ਨਹੀਂ ਘਰ ਹੈਗੇ, ਵੱਡੇ ਉਹ ਵਾ ਘਰ ਵਿੱਚ, ਅਸੀਂ ਚੁੱਪ ਕਰਕੇ ਰੱਖ ਲਈਏ, ਆਣ ਕੇ ਸਾਡੇ ਦੁਆਲੇ ਹੋਣ। ਪਹਿਲਾਂ ਤੁਸੀਂ ਫੋਨ ਕਰਨਾ ਸੀ ਵੀ ਅਸੀਂ ਅੱਜ ਆਉਣਾ ਵਾ, ਤੁਸੀਂ ਦੱਸ ਕੇ ਵੀ ਨਹੀਂ ਆਏ ਸਾਨੂੰ।
ਭੈਣ ਜੀ, ਵੱਡੇ ਤੁਸੀਂ ਵੀ ਹੋ, ਭਾਜੀ ਵੀ ਇੱਥੇ ਬੈਠੇ ਆ, ਕੱਟਣੀ ਤੇ ਭਾਜੀ ਨਾਲ ਹੀ ਆ।
ਕੱਟਣੀ ਤੇ ਭਾਜੀ ਨਾਲ ਵਾ, ਬੰਦੇ ਦਾ ਯਕੀਨ ਉੱਠ ਜਾਂਦਾ ਵਾ।
ਰਹਿਣਾ ਤਾਂ ਟੱਬਰ ਵਿੱਚ ਹੀ ਆ ਨਾ, ਜੇ ਹੋਰ ਕਿਸੇ ਦੀ ਸਬਜ਼ੀ 'ਚ ਦਵਾਈ ਪਾ ਦੂਗੀ ਤੇ ਫਿਰ ਕੌਣ ਜ਼ਿੰਮੇਵਾਰ ਆ?
ਭੈਣ ਜੀ, ਅਸੀਂ ਤੁਹਾਡੇ ਅੱਗੇ ਹੱਥ ਜੋੜਨੇ ਆ, ਸਾਡੇ ਕਹਿਣ ਤੇ ਨਾ ਇੱਕ ਵਾਰੀ ਰੱਖ ਲਓ ਤੁਸੀਂ, ਅੱਗੇ ਤੋਂ ਕੋਈ ਇਦਾਂ ਦੀ ਗੱਲ ਨਹੀਂ ਹੁੰਦੀ।
ਵੀਰ ਜੀ, ਤੁਸੀਂ ਹੱਥ ਨਾ ਜੋੜੋ, ਤੁਸੀਂ ਵੀ ਸਾਡੇ ਭਰਾਵਾਂ ਵਰਗੇ ਜੇ। ਮੈਨੂੰ ਤੇ ਆਪ ਸ਼ਰਮ ਆਉਂਦੀ ਆ ਵੀ ਤੁਸੀਂ ਹੱਥ ਜੋੜਨ ਡਏ ਜੇ, ਪਰ ਗਲਤੀ ਸਾਰੀ ਇਹਦੀ ਆ। ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਵਾਂ।
ਦੀਦੀ, ਤੁਸੀਂ ਬੈਠੋ, ਚਾਹ ਮੈਂ ਬਣਾ ਕੇ ਲਿਆਂਦੀ।
ਜੇ ਹੁਣ ਕੋਈ ਗਲਤੀ ਕਰੂਗੀ ਨਾ ਤੇ ਤੁਸੀਂ ਫੋਨ ਕਰ ਦਿਓ ਦਲਜੀਤ ਨੂੰ, ਫਿਰ ਅਸੀਂ ਆਪੇ ਆਣ ਕੇ ਸਮਝਾ ਲਾਂਗੇ।
ਚਲੋ ਵੇਖ ਲੈਂਦੇ ਆ ਫਿਰ।
ਵੀਰ ਜੀ ਸਮਝਾ ਤੁਸੀਂ ਲਓਗੇ, ਪਰ ਜੇ ਮੈਂ ਫੋਨ ਕਰਦਾ ਨਾ ਕਮ ਸੇ ਕਮ ਚੱਕ ਤੇ ਲਿਆ ਕਰੋ।
ਕੋਈ ਗੱਲ ਨਹੀਂ ਭਾਜੀ, ਸਾਨੂੰ ਪਤਾ ਲੱਗ ਗਿਆ ਨਾ ਹੁਣ ਵੀ ਗਲਤੀ ਕਿਹਦੀ ਆ।
ਪਰ ਵੀਰ ਜੀ ਇਹ ਆਖਰੀ ਮੌਕਾ ਜੀ,
ਇੰਨੇ ਦਿਨਾਂ ਦਾ
ਚਲੋ ਕੋਈ ਗੱਲ ਨਹੀਂ, ਚੰਗੀ ਤਰ੍ਹਾਂ ਸਮਝਾ ਕੇ ਜਾਵਾਂਗੇ, ਟੈਨਸ਼ਨ ਨਾ ਲਓ ਤੁਸੀਂ।
ਸਮਝਾ ਦਿਓ ਇਹਨੂੰ। ਲਖਬੀਰ ਠੀਕ ਵਾ?
ਦੇਖ ਲਓ, ਤੁਹਾਡੇ ਨਾਲ ਹੀ ਆ ਹੁਣ ਮੈਂ ਵੀ, ਜਿੱਦਾਂ ਤੁਸੀਂ ਕਹੋਗੇ।
ਮੇਥੀ ਹੋਈ ਆ ਥੋੜੀ ਜਿਹੀ, ਤੋੜ ਕੇ ਖੜਾ ਤੇ ਸਬਜ਼ੀ ਨੂੰ ਤੜਕਾ ਲਾਵਾਂ ਮੈਂ।
ਭਾਬੀ ਕੀ ਕਰਨ ਲੱਗੇ?
ਆ ਜਾ ਲਖਬੀਰ, ਕਰਨਾ ਕੀ ਆ, ਦਾਲ ਬਣਾਈ ਸੀ, ਤੜਕਾ ਲੱਗੀ ਹਾਂ ਲਾਉਣ ਤੇ ਮੈਂ ਕਿਹਾ ਚੱਲ ਮੇਥੀ ਪਾਉਣੀ ਵਿੱਚ, ਸਵਾਦ ਲੱਗਦੀ ਆ।
ਅੱਛਾ ਠੀਕ ਆ। ਭਾਬੀ ਇੱਕ ਗੱਲ ਕਵਾਂ ਤੁਹਾਨੂੰ?
ਹਾਂ ਬਾਊ ਦੱਸ, ਕੋਈ ਚੰਗੀ ਗੱਲ ਹੀ ਕਰੀ ਮੇਰੇ ਨਾਲ।
ਤੁਹਾਡੇ ਕਹਿਣ ਤੇ ਨਾ ਕੱਲ੍ਹ ਦੀਪ ਨੂੰ ਰੱਖ ਤੇ ਲਿਆ ਵਾ, ਪਰ ਮੇਰਾ ਬਿਲਕੁਲ ਮਨ ਨਹੀਂ ਮੰਨਣ ਡਿਆ ਅਜੇ ਵੀ ਇਹ ਗੱਲ।
ਹੈ ਤੇ ਏਦਾਂ ਹੀ ਆ, ਪਰ ਤੂੰ ਆਪ ਸਿਆਣਾ ਵਾ। ਉਹਦਾ ਭਰਾ ਨਾ ਕਿੱਦਾਂ ਤਰਲੇ ਲੈਣ ਡਿਆ ਸੀ, ਹੱਥ ਹੀ ਜੋੜੀ ਜਾਣ ਡਿਆ ਸੀਗਾ। ਮੈਨੂੰ ਵੀ ਤਰਸ ਆ ਗਿਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਇੱਕ ਮੌਕਾ ਦੇ ਦੇਣਾ ਚਾਹੀਦਾ ਵਾ। ਕੀਤੀ ਤੇ ਇਹਨੇ ਗਲਤੀ ਬਹੁਤ ਵੱਡੀ ਆ। ਹੁਣ ਉਹ ਨਾਲ ਜਿਹੜਾ ਆਇਆ ਸੀ, ਉਹਦੇ ਸਾਹਮਣੇ ਭਰਾ ਦੀ ਬੇਇੱਜ਼ਤੀ ਨਹੀਂ ਹੋਈ ਜਦੋਂ ਸਾਰਾ ਕੁਝ ਦੱਸਿਆ ਵੀ ਇਹਨੇ ਆਹ ਆ ਕੁਝ ਕੀਤਾ ਵਾ। ਉੱਥੇ ਜਾ ਕੇ ਤਾਂ ਸਾਡੀ ਇਹਨੇ ਬੇਇੱਜ਼ਤੀ ਕੀਤੀ ਨਾ ਵੀ ਦਾਜ ਮੰਗਦੇ ਆ। ਹੁਣ ਗੱਲ ਥੱਲੇ ਆਪ ਆ ਗਈ ਆ, ਹੁਣ ਪੇਕੇ ਵੜ ਨਹੀਂ ਸਕਦੀ ਅਜੇ।
ਠੰਡ ਤੇ ਮੈਂ ਇਹਨੂੰ ਚੰਗੀ ਤਰ੍ਹਾਂ ਪਾ ਕੇ ਆਇਆ ਹੁਣ ਮੈਂ ਅੰਦਰ, ਮੈਂ ਵੀ ਲੈ ਕੇ ਨਹੀਂ ਆਈ ਦਾਜ, ਕੱਲੀ ਆ ਗਈ ਆ।
ਅੱਛਾ ਆਹ ਠੀਕ ਵਾ,
ਅਜੇ ਤੇ ਗਾਂ ਨੂੰ ਕਵਾਂਗੇ ਵੀ ਹੁਣ ਗੱਡੀ ਵੀ ਲੈ ਕੇ ਆ, ਜਿਹੜੀ ਕਹਿੰਦੀ ਵੀ ਗੱਡੀ ਮੰਗਦੇ ਆ, ਸਾਡੇ ਕੋਲ ਤਾਂ ਹੈ ਹੀ ਕੁਛ ਨਹੀਂ।
ਗੱਡੀ ਲਿਆਉਣੀ ਇਹਨੇ। ਵੇਖ ਲਖਬੀਰ, ਘਰਾਂ ਵਰਗੇ ਘਰ ਵਾ, ਕਿਤੇ ਹਜ਼ਾਰ ਦੀ ਕਿਸੇ ਨੂੰ ਚੀਜ਼ ਨਹੀਂ ਦਿੱਤੀ ਜਾਂਦੀ। ਹੁਣ ਇਹ ਤੜਫਦੀ ਆ ਨਾ ਜੇ ਜੀਵਨ ਨੂੰ ਸੂਟ ਬਣਾ ਦਈਏ, ਕੋਈ ਚੀਜ਼ ਲੈ ਦਈਏ ਜਾਂ ਨਵਦੀਪ ਨੂੰ ਬਣਾ ਦਈਏ ਤੇ ਤੇ ਏਦਾਂ ਦੀਆਂ ਭਰਜਾਈਆਂ ਵਾ ਘਰ ਘਰ।
ਇਹਨੇ ਨਾ ਇਹਨੇ ਅਸਲ 'ਚ ਨਾ ਝੂਠ ਪਤਾ ਕਿਉਂ ਮਾਰਿਆ ਕਿ ਮੇਰੇ ਉੱਥੇ ਘਰ ਪੈਰ ਲੱਗ ਜਾਣਾ।
ਹਾਂ ਪਰ ਨਹੀਂ,
ਇਹਦੀ ਭਾਬੀ ਨੂੰ ਨਾ ਘਰ ਵਾੜ ਕੇ ਰਾਜੀ ਨਹੀਂ ਸੀ।
ਉਹ ਭਾਬੀਆਂ ਸਾਰੀਆਂ ਇੱਕੋ ਜਿਹੀਆਂ ਹੁੰਦੀਆਂ ਵਾ। ਜਿੱਦਾਂ ਦੀ ਇਹ ਭਾਬੀ ਆ ਨਾ, ਉਦਾਂ ਦੀ ਇਹਦੀ ਆ ਗਾੜੀ।
ਤੁਸੀਂ ਹੁਣ ਇੱਕੋ ਕੰਮ ਕਰਨਾ ਵਾ, ਸਫਾਈਆਂ ਦੇ ਕੰਮ ਇਹਦੇ ਕੋਲ, ਝਾੜੂ ਪੋਚੇ ਵਾਲੇ ਸਾਰੇ ਕੰਮ ਇਹਦੇ ਕੋਲ ਕਰਾਉਣੇ, ਕੱਪੜੇ ਤੱਕ ਧਵਾਉਣੇ ਆ, ਪਰ ਜਿਹੜਾ ਰੋਟੀ ਵਾਲਾ ਕੰਮ ਨਾ ਉਹ ਨਾ ਤੁਸੀਂ ਇਹਨੂੰ ਕਰਨ ਨੂੰ ਕਿਹਾ ਬਿਲਕੁਲ ਵੀ।
ਨਹੀਂ ਨਹੀਂ ਲਖਬੀਰ, ਹੁਣ ਮੈਨੂੰ ਇਹ ਤੇ ਯਕੀਨ ਨਹੀਂ ਗਾ ਰਿਹਾ। ਅਸੀਂ ਕਿੰਨੇ ਜੀ ਆ, ਜੇ ਇਹੋ ਜਿਹੀ ਚੀਜ਼ ਪਾ ਕੇ ਦੇ ਦੂਗੀ ਸਾਰੇ ਅੱਖਾਂ ਮੀਟ ਜਾਂਗੇ ਤਾਂ ਕੀ ਕਰਾਂਗੇ?
ਬਿਲਕੁਲ ਬਿਲਕੁਲ, ਹੁਣ ਤਾਂ ਬਿਲਕੁਲ ਹੀ ਗੱਲ ਦਾ ਯਕੀਨ ਨਹੀਂ ਹੈਗਾ,
ਨਿੱਕੀ ਮੋਟੀ ਗਲਤੀ ਨੂੰ ਬੰਦਾ ਮਾਫ ਕਰ ਦਿੰਦਾ, ਜਿਹੜੀ ਇਦਾਂ ਦੀ ਗਲਤੀ ਆ ਨਾ ਉਹ ਨੀ ਗੀ ਹੁੰਦੀ।
ਹੁਣ ਨਹੀਂ ਯਕੀਨ ਹੈ ਬਿਲਕੁਲ ਵੀ ਕਿਸੇ ਗੱਲ ਦਾ ਵੀ। ਮੈਂ ਤਾਂ ਹੀ ਤੁਹਾਡੇ ਵੱਲ ਆਇਆ ਵਾਂ। ਹੁਣ ਵੀ ਮੈਨੂੰ ਕਹਿਣ ਡਈ ਸੀ ਮੈਂ ਚਾਹ ਬਣਾਉਣੀ ਆ, ਮੈਂ ਕਿਹਾ ਤੇਰੀ ਚਾਹ ਤੋਂ ਬਿਨਾਂ ਹੀ ਚੰਗਾ ਵਾਂ।
ਉਹਦਾ ਲਖਬੀਰ ਤੈਨੂੰ ਉਹਨੇ ਫੋਨ ਨਹੀਂ ਕੀਤਾ ਜਾਂ ਤੇਰੇ ਸਾਲੇ ਨੇ ਜਾਂ ਇਹਨੇ ਵੀ ਅਸੀਂ ਅੱਜ ਆਉਣਾ ਵਾ?
ਉਹ ਨਹੀਂ, ਫੋਨ ਇਹਨੇ ਕੀ ਕਰਨਾ ਵਾ, ਇਹਦਾ ਫੋਨ ਤੇ ਮੈਂ ਉਦੋਂ ਦਾ ਬਲੌਕ 'ਚ ਪਾਇਆ ਸੀ,
ਹੂੰ ਪਰ ਨਾ ਵੇਖ ਲਾ,
ਪਰ ਇਹਦੇ ਭਰਾ ਨੇ ਨਹੀਂ ਫੋਨ ਕੀਤਾ ਮੈਨੂੰ ਇੱਕ ਵਾਰੀ ਵੀ।
ਚੁੱਪ ਚਪੀਤੇ ਹੀ ਆ ਗਏ। ਬੰਦਾ ਪੁੱਛਦਾ ਤਾਂ ਸਹੀ ਆ ਨਾ ਵੀ ਘਰ ਹੈਗੇ ਜੇ ਕਿ ਨਹੀਂ ਹੈਗੇ।
ਮੇਰੇ ਹਿਸਾਬ ਨਾਲ ਇਹਨਾਂ ਨੇ ਦੱਸਿਆ ਤਾਂ ਹੀ ਨਹੀਂ ਆ ਵੀ ਜੇ ਅਸੀਂ ਦੱਸ ਕੇ ਗਏ ਨਾ ਤੇ ਬੰਦੇ ਚਾਰ ਇਹਨਾਂ ਨੇ ਇਕੱਠੇ ਕਰਨੇ ਆ ਕਿ ਮੁੜ ਕੇ ਉਹਨਾਂ ਸਾਹਮਣੇ ਬੇਇੱਜ਼ਤੀ ਵੱਧ ਵੱਧ ਹੋਣੀ ਆ।
ਹਾਂ ਇਹੋ ਗੱਲ ਹੀ ਇਹੋ ਗੱਲ ਹੀ ਆ। ਪਰ ਇਹ ਆ ਜੇ ਬੰਦੇ ਇਕੱਠੇ ਕਰਦੇ ਨਾ, ਇਹਨਾਂ ਜੀਣ ਜੋਗੇ ਨਹੀਂ ਰਹਿਣਾ।
ਸਹੀ ਗੱਲ ਆ, ਇਹ ਗੱਲ ਤੇ ਹੈ ਵਾ, ਫਿਰ ਬੇਇੱਜ਼ਤੀ ਹੋਰ ਹੋਣੀ ਸੀ।
ਚੱਲ ਕੋਈ ਗੱਲ ਨਹੀਂ, ਫੇਰ ਵੀ ਮੈਨੂੰ ਇਹ ਆ ਵੀ ਦੋਹਰੇ ਕਰਨਾ ਕਿਹੜਾ ਬਾਊ ਸੌਖਾ ਵਾ। ਕਿਸੇ ਨੇ ਤੈਨੂੰ ਗਲਤ ਕਹਿਣਾ ਤੇ ਕਿਸੇ ਨੇ ਇਹਨੂੰ ਗਲਤ ਕਹਿਣਾ। ਹੁਣ ਸਾਨੂੰ ਤਾਂ ਘਰ ਵਿੱਚ ਪਤਾ ਹੀ ਆ ਵੀ ਗਲਤ ਕੌਣ ਵਾ, ਪਰ ਲੋਕਾਂ ਦੇ ਮੂੰਹ ਨਹੀਂ ਫੜੇ ਜਾਂਦੇ। ਦਾਤੀ ਨੂੰ ਇੱਕ ਪਾਸੇ ਦਿੰਦੇ ਹੁੰਦੇ ਆ, ਦੁਨੀਆ ਨੂੰ ਦੋਹੀਂ ਪਾਸੇ ਆ।
ਉਹ ਤੇ ਗੱਲ ਹੈ ਵਾ, ਪਰ ਕੀ ਕਰਾਂ ਮੈਂ ਵੀ ਸਮਝ ਜੀ ਨਹੀਂ ਆਉਣ ਦੀ ਗਾੜੀ ਫੇਰ ਕੋ।
ਚੱਲ ਕੋਈ ਗੱਲ ਨਹੀਂ, ਸਮਝ ਕਿਉਂ ਨਹੀਂ ਆਉਣ ਡਈ? ਅਜੇ ਵੀ ਉਹਨੂੰ ਅਕਲ ਨਾ ਆਈ ਹੋਊਗੀ, ਉੱਥੇ ਰਹਿ ਕੇ ਆਈ ਆ, ਠੋਕਰਾਂ ਖਾ ਕੇ ਫੇਰ ਹੀ ਆਈ ਆ। ਭਰਜਾਈਆਂ ਨਾਲ ਟਾਈਮ ਕੱਢਣਾ ਸੌਖਾ ਨੀਗਾ, ਮਾਂ ਪਿਓ ਹੋਵੇ ਨਾ ਤਾਂ ਗੱਲ ਨਾਲ ਲਾਉਂਦਾ ਫੇਰ ਵੀ।
ਬਿਲਕੁਲ ਬਿਲਕੁਲ, ਇਹ ਗੱਲ ਤੇ ਹੈ ਤੁਹਾਡੀ।
ਠੀਕ ਆ ਨਾ?
ਹਾਂਜੀ ਹਾਂਜੀ। ਵੈਸੇ ਇੱਕ- ਇੱਕ ਗੱਲ ਪੱਕੀ ਆ, ਵੀਰ ਉਹਦੇ ਨੂੰ ਪਤਾ ਨਹੀਂ ਕੁਛ ਵੀ, ਹੁਣ ਜਾ ਕੇ ਤੇ ਦੱਸੂਗਾ ਨਾ ਉਹ ਵੀ।
ਤੇ ਭਰਜਾਈ ਵੀ ਤਾਂ ਹੀ ਨਹੀਂ ਆਈ ਹੋਣੀ ਨਾਲ। ਵੀਰ ਨੂੰ ਨੀ ਪਤਾ। ਹਾਂ, ਪਰ ਵੇਖ ਲਾ, ਉਹਨੇ ਘਰ ਘਰ ਦੱਸਣਾ ਦੱਸਣਾ ਵਾ।
ਹੁਣ ਜਿਹੜਾ ਨਾਲ ਆਇਆ ਵਾ ਉਹਨਾਂ ਦੇ ਪਿੰਡੋਂ, ਉਹਨੇ ਘਰ ਘਰ ਦੱਸਣਾ ਤੇ ਹੁਣ ਸਾਰੇ ਪਿੰਡ 'ਚ ਬਦਨਾਮੀ ਵੱਖਰੀ ਹੋਣੀ।
ਚੱਲ ਕੋਈ ਨੀ, ਆਪੇ ਭਰਾ ਹੀ ਹੁਣ ਝਿੜਕੂ ਝੰਬੂਗਾ ਨਾ ਵੀ ਤੂੰ ਤੇ ਮੇਰੀ ਵੀ ਬੇਇੱਜ਼ਤੀ ਕਰਵਾਤੀ ਆ।
ਤੇ ਜਿੱਥੇ ਤੱਕ ਮੈਨੂੰ ਲੱਗਦਾ ਨਾ, ਹੁਣ ਤੇ ਉਹ ਆ ਗਏ ਆ, ਗਾਂਹ ਤੋਂ ਇਹ ਵੀ ਨਹੀਂ ਆਉਣਾ ਉਹਨਾਂ ਨੇ।
ਚੱਲ ਵੇਖੀ ਜਾਊ। ਆ ਮੈਂ ਦਾਲ ਨੂੰ ਤੜਕਾ ਲਾਵਾਂ ਤੇ ਰੋਟੀ ਤੇ ਖਾਓ, ਭੁੱਖ ਲੱਗੀ ਆ ਜਾ।
ਚਲੋ, ਭੁੱਖ ਤਾਂ ਵਾਕਈ ਬੜੀ ਲੱਗੀ ਆ ਤੇ।